Guys, it's so yummy. Trust me, it's really yummy. Perfect. It's perfect. Hello guys.
Guys, I'm making noodles.
Wow, so yummy. Tegrup doing cooking. Wow, so beautiful. ਤੇ ਮੈਨੂੰ ਕੇਕ ਮਿਲ ਗਿਆ, so beautiful, mango ਵਾਲਾ। ਤੇ ਮੈਂ ਕਿਹਾ ਚਲੋ। Happy birthday to you. So ਅਸੀਂ ਇੱਥੇ ਕੇਕ ਕੱਟ ਕਰਦੇ ਪਏ ਆ, but Hi guys, welcome back to my channel. I hope everyone is okay. So guys, kitchen ਤੇ ਬਹੁਤ ਮੈਸ ਹੋਇਆ ਹੈ ਸਾਰਾ ਸਮਾਨ, ਹੁਣੇ ਮੈਂ ਦਿਖਾਉਣੀ ਆ ਤੁਹਾਨੂੰ। ਚੱਲ ਪਹਿਲਾਂ ਮੈਂ ਕਿਹਾ ਤੁਹਾਡੇ ਨਾਲ ਦੋ ਚਾਰ ਗੱਲਾਂ ਕਰ ਲੈਂਦੀ ਆ। ਸੋ ਮੈਂ ਨਾ ਹੁਣ ਕੋਟੀ ਵਗੈਰਾ ਸਭ ਕੁਝ ਲਾਈ ਆ, ਕਸ ਅੱਜ ਦਾ ਵਲੌਗ ਵੈਰੀ ਇੰਟਰਸਟਿੰਗ, ਤੇ ਅੱਜ ਤੁਸੀਂ ਸਾਰਾ ਵਲੌਗ ਫੁੱਲ ਵਾਚ ਕਰਨਾ ਹੈ ਤੇ ਫੈਮਿਲੀ ਫਰੈਂਡ ਨੂੰ ਵੀ ਰੈਕਮੈਂਡ ਕਰਨਾ ਹੈ, okay? And thank you so much. Oh sorry, ਤੁਹਾਡਾ ਕੀ ਹਾਲ ਚਾਲ? ਠੀਕ ਠਾਕ? ਮੈਂ ਹੋਪ ਕਰਨੀ ਆ ਕਿ ਤੁਸੀਂ ਸਾਰੇ ਠੀਕ ਹੋਗੇ, ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ। ਐਂਡ ਮੇਰੇ ਪਾਕਿਸਤਾਨ ਵਾਲੇ ਬ੍ਰਦਰ ਸਿਸਟਰ ਸਾਰੇ ਖੁਸ਼ ਰਹੋ। ਐਂਡ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਵਾਚ ਕਰਨ ਵਾਸਤੇ, thank you. ਹੁਣੇ ਮਿਲਦੀ ਆ ਮੈਂ। ਚਲੋ ਮੈਂ ਤੁਹਾਨੂੰ ਪਹਿਲੇ ਕਿਚਨ 'ਚ ਲੈ ਕੇ ਚੱਲਦੀ ਆ, ਠੀਕ ਹੈ? ਮੈਂ ਕਿਚਨ ਦਾ ਵਲੌਗ ਦਿਖਾਉਣੀ ਆ ਫਸਟ, ਐਂਡ ਮੈਂ ਫਟਾਫਟ ਲਾਈਕ ਜੋ ਬਣਾਉਣ ਲੱਗੀ ਆ ਦਿਖਾਉਣੀ ਆ। ਅੱਜ ਬਹੁਤ ਕੁਝ ਬਣਾਉਣਾ ਹੈ, ਲਾਈਕ 10-15 ਆਈਟਮਾਂ, because ਮੇਰੇ ਹਸਬੰਡ ਹੋਣ ਲੱਗਾ 40 year old today, and ਮੈਂ ਜੋ ਡਰੈਸ ਪਾਉਂਗੀ ਦਿਖਾਉਂਗੀ, ਬਟ ਉੱਥੇ ਜਾ ਕੇ ਪਤਾ ਨਹੀਂ ਮੈਨੂੰ ਵੀਡੀਓ ਬਣੂਗੀ ਜਾਂ ਨਹੀਂ। ਮਦਰ ਇਨ ਲੋ ਦੇ ਘਰ ਉੱਥੇ ਉਹ ਅਲਾਉ ਨਹੀਂ ਇੰਨਾ ਕਰਦੇ, ਬਟ ਡੈਫੀਨੇਟਲੀ ਬਣਾਉਂਗੀ, ਟਰਾਈ ਕਰੂੰਗੀ, ਠੀਕ ਹੈ? ਓਕੇ, ਮਿਲਦੀ ਆ ਹੁਣੇ ਤੁਹਾਨੂੰ ਕਿਚਨ 'ਚ ਜਾ ਕੇ। ਸੋ ਗਾਇਸ, ਫਾਈਨਲੀ ਆ ਗਿਆ ਕਿਚਨ 'ਚ। ਅੱਜ ਬਣਨ ਲੱਗੇ ਦੋ ਤਿੰਨ ਪ੍ਰਕਾਰ ਦੇ ਆਏ ਲਾਈਕ ਪਾਸਤੇ, ਤੇ ਇੱਕ ਤੇ ਮੈਂ ਬੋਇਲ ਧਰ ਦਿੱਤਾ, ਦੋ ਐਕਚੁਅਲੀ ਇੱਕ ਬਣ ਗਿਆ ਹੈ ਆਲਰੇਡੀ, ਉਹ ਵੀ ਦਿਖਾਉਂਦੀ ਹਾਂ, ਕੜਾਈ ਵਿੱਚ ਕਵਰ ਕੀਤਾ ਥੋੜਾ ਚਿਰ ਵਾਸਤੇ। ਤੇ ਆ ਮੈਂ ਨਿਊਡਲਸ ਵੀ ਅੱਜ ਬਣਾਉਣੇ ਆ, ਤੇ ਤੇਗਰੂਪ ਕਹਿੰਦਾ ਮੈਂ ਬਣਾਉਂਗੀ। ਆਹ ਸਾਰਾ ਸਮਾਨ ਕੱਟ ਕੇ ਇੱਥੇ ਰੱਖਿਆ ਹੈ, ਅੱਧਾ ਕੱਟਿਆ ਅੱਧਾ ਨਹੀਂ। ਆ ਸਾਰਾ ਕੁਛ ਅੱਜ ਬਣਾਉਣਾ, ਕਾਲੇ ਚਨੇ ਵੀ ਬਣਾਉਣੇ ਆ, ਮਟਰ ਪਨੀਰ ਵੀ ਬਣਾਉਣਾ ਹੈ, ਬਟ ਥੋੜਾ ਥੋੜਾ ਮੈਂ ਤੁਹਾਨੂੰ ਦਿਖਾ ਦੂੰਗੀ ਜਿੰਨਾ ਮੇਰੇ ਕੋਲ ਦਿਖਾਇਆ ਗਿਆ। ਪਹਿਲਾਂ ਮੈਂ ਪਾਸਤਾ ਵਗੈਰਾ ਸਾਰਾ ਕੁਛ, ਸੇਵੀਆਂ, ਮਿੱਠੀਆਂ ਸੇਵੀਆਂ ਵੀ ਬਣਾਉਣੀਆਂ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ ਸਾਰਾ ਕੁਛ। ਸੋ ਮਿਲਦੀ ਆ। ਸੋ ਲਓ ਜੀ ਗਾਇਸ, ਆ ਬਣ ਗਿਆ ਪਾਸਤਾ, ਤੇ ਮੈਂ ਥੋੜਾ ਟਰਾਈ ਵੀ ਕਰਨ ਦੀ ਆ, because you know ਜਦੋਂ ਮੈਂ ਹੁਣ ਹੁਣ ਬਣਾ ਕੇ ਖਾ ਲਿਆ ਤੇ ਮੇਰੇ ਢਿੱਡ ਭਰ ਜਾਣਾ। ਉੱਥੇ ਜਾ ਕੇ ਮੈਨੂੰ ਪਤਾ ਮੈਨੂੰ ਕਿਸੇ ਨੇ ਨਾ ਖਾਣ ਪੁੱਛਣਾ, ਨਾ ਮੈਨੂੰ ਕਿਸੇ ਨੇ ਦੇਣਾ। ਸੋ ਮੈਂ ਫਟਾਫਟ ਖਾ ਲੈਂਦੀ। Guys, it's so yummy. Trust me, it's really yummy. Perfect. It's perfect. Hello guys.
Guys, I'm making noodles.
Wow, so yummy. Tegrup doing cooking. ਤੇਗਰੂਪ ਨੇ ਅੱਜ ਮੇਰੇ ਪੁੱਤਰ ਨੇ ਕੁਕਿੰਗ ਕੀਤੀ, ਨਿਊਡਲ ਬਣਾਏ ਕਿੰਨੇ ਸੋਹਣੇ ਸੋਹਣੇ, ਯਮੀ ਯਮੀ। ਪਾਪਾ ਦੇ ਬਰਥਡੇ ਵਾਸਤੇ ਤੇਗਰੂਪ ਨੇ ਕੀਤੀ ਕੁਕਿੰਗ। ਸੋ ਗਾਇਸ, ਤੇਗਰੂਪ ਨੇ ਹੈਲਪ ਕਰਾਈ ਸੀ ਜਸਟ ਮੇਰੀ ਲਾਈਕ ਥੋੜਾ ਹਿਲਾਉਣ ਵਾਸਤੇ। ਸੋ ਇੱਥੇ ਮੈਂ ਮਿੱਠੀਆਂ ਸੇਵੀਆਂ ਬਣਾਉਣ ਲੱਗੀ ਹਾਂ। ਸੇਵੀਆਂ ਡੈਫੀਨੇਟਲੀ ਬਣਾਉਣੀ ਆ, ਇਹਨਾਂ ਨੂੰ ਨਾਲ ਨਾਲ ਰੈਡੀ ਕਰੀ ਜਾਂਦੀ ਹਾਂ। ਅੱਧਾ ਸਮਾਨ ਮੇਰਾ ਫਾਦਰ ਇਨ ਲੋ ਆਉਣ ਲੱਗਾ, ਉਹਦੀ ਗੱਡੀ ਵਿੱਚ ਪਾ ਕੇ ਫਿਰ ਲੈ ਜਾਣਗੇ ਸਾਰਾ ਸਮਾਨ। ਸੋ ਫਾਈਨਲੀ ਮੇਰੀਆਂ ਆ ਭੁੱਜ ਗਈਆਂ ਸੇਵੀਆਂ, ਬਸ ਇਹਨਾਂ ਨੂੰ ਬੋਇਲ ਕਰਕੇ ਬਾਅਦ ਚ ਬਣਾਉਂਗੀ।
Oh my God. So guys, ਹੁਣ ਮੈਂ ਫਟਾਫਟ ਰੈਡੀ ਹੋਣ ਲੱਗੀ ਹਾਂ ਤੇ ਪੱਗ ਵੀ ਚੇਂਜ ਕਰੂੰਗੀ, ਔਰੇਂਜ ਬੰਨੂੰਗੀ ਤੇ ਆਹ ਸੂਟ ਪਾਉਣ ਲੱਗੀ ਤੇ ਪੱਖਾ ਲੱਗਾ ਹੈ ਤੇ ਇਸ ਕਰਕੇ ਆਵਾਜ਼ ਦਾ ਪਤਾ ਨਹੀਂ ਲੱਗਦਾ। ਸੋ ਮਿਲਦੀ ਹਾਂ ਹੁਣੇ ਮੈਂ ਜਸਟ ਫਟਾਫਟ ਰੈਡੀ ਹੋ ਕੇ, ਠੀਕ ਹੈ। So my beautiful YouTube family, ਦੇਖੋ ਮੈਂ ਹੋ ਗਈ ਹਾਂ ਰੈਡੀ ਸ਼ੈਡੀ ਤੇ ਤਿਆਰ ਹੋ ਗਈ ਹਾਂ, ਫਟਾਫਟ ਰੈਡੀ ਹੋਈ ਹਾਂ। ਮੈਨੂੰ ਤੇ ਪਤਾ ਵੀ ਨਹੀਂ ਲੱਗਾ ਮੈਂ ਕਿੱਦਾਂ ਰੈਡੀ ਹੋ ਗਈ ਹਾਂ। ਸੋ ਫਾਈਨਲੀ ਮੈਂ ਹੋ ਚੁੱਕੀ ਹਾਂ ਰੈਡੀ ਤੇ ਹੁਣ ਚੱਲੇ ਅਸੀਂ ਮਦਰ ਇਨ ਲੋ ਦੇ ਘਰ ਤੇ ਰਸਤੇ ਵਿੱਚ ਅਸੀਂ pick. Wow, so beautiful. So guys, ਹੁਣ ਮੈਂ ਆਈ ਸੀ ਕੇਕ ਪਿਕ ਕਰਨ ਤੇ ਮੈਨੂੰ ਕੇਕ ਮਿਲ ਗਿਆ, ਸੋ ਬਿਊਟੀਫੁਲ ਮੈਂਗੋ ਵਾਲਾ। Very nice. Thank you, sister. Thank you, sister, thank you. Balloon ਵੀ ਲੈ ਲੈਂਦੇ ਆ। ਸੋ ਮੈਂ ਫਟਾਫਟ ਪਹੁੰਚੀ ਮਦਰ ਇਨ ਲੋ ਦੇ ਘਰ ਤੇ ਇੱਥੇ ਕਰ ਲਈ ਹੈ ਥੋੜੀ ਬਹੁਤੀ ਡੈਕੋਰੇਸ਼ਨ। ਬਾਕੀ ਤੇ ਮੈਂ ਸਾਰੀ ਕੱਲ ਕਰ ਗਈ ਸੀ, ਕੇਕ ਨੂੰ ਵੀ ਡੈਕੋਰੇਟ ਕਰ ਦਿੱਤਾ। ਸੋ ਹੁਣ ਫਟਾਫਟ ਅਸੀਂ ਕੱਟਦੇ ਆ ਕੇਕ, ਥੋੜੀ ਦੇਰੀ ਨਹੀਂ ਲਾਉਂਦੇ ਆ। ਤੇ ਆਹ ਹੈਗੀ ਸੀ ਪਾਰਟੀ ਤੇ ਨੰਬਰ 40 ਦਾ ਬਲੂਨ ਤੇ ਆ ਮੈਂ ਡੈਕੋਰੇਸ਼ਨ ਥੋੜੀ ਬਹੁਤੀ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਹ ਖਾਣਾ ਪੀਣਾ ਜੋ ਸਾਰੇ ਗੈਸਟਾਂ ਨੂੰ ਮੈਂ ਹੁਣੇ ਦਊਂਗੀ। Happy retirement, Dad! Happy retirement.
Mom, come here. Mom.
Dad, happy retirement today. <laughs> Oh my God. <laughs> Unbelievable, man. It's so funny. The song is so funny, isn't it? Song is really funny. Oh my goodness. It's very nice. So nice. Daddy ਅੱਜ ਰਿਟਾਇਰਮੈਂਟ ਹੋਇਆ ਗਾਇਸ, ਅੱਜ ਰਿਟਾਇਰਮੈਂਟ ਹੋ ਗਏ, 67 ਸਾਲ ਦੇ ਹੋ ਗਏ। ਇਹਨਾਂ ਦਾ ਵੀ ਥੋੜਾ ਨਾਲ ਸੈਲੀਬ੍ਰੇਟ ਹੋ ਗਈ ਤੇ ਮੈਂ ਕਿਹਾ ਚਲੋ ਟੂਗੇਦਰ ਕਰ ਲੈਂਦੇ ਆ ਸਾਰੀ ਪਾਰਟੀ। ਐਂਡ ਸੋ ਇਹ ਗੈਸਟ ਆਏ ਆ, ਸਾਡੀ ਸਾਰੀ ਫੈਮਿਲੀ ਮੈਂਬਰ ਹੈਗੇ ਆ, ਰਿਲੇਟਿਵਸ ਹੈਗੇ ਆ, ਫਰੈਂਡ ਹੈਗੇ ਆ, ਫੈਮਿਲੀ ਵੀ ਹੈਗੇ ਆ and cousin, sister, everyone.
Very nice. ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਲੰਮੀ ਉਮਰ ਹੋਰ ਦੇਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮਾਮਾ, ਕੁਛ ਵਧੀਆ Song ਸੁਣਾ ਦਿਓ ਹੁਣ।
Sis, take a picture.
ਮਾਮਾ।
Oh, for the first time now.
Yeah.
Oh.
ਮਾਮਾ।
ਬਾਰ ਦਿਨ
ਆਏ,
Happy birthday to you. Happy birthday to J Raj. Happy birthday to you. Happy birthday to our daughter-in-law. Where's she gone? We have to have a little bit of laugh as well, innit? Even if she's sitting there, but I have to say where she is, I don't know. Well, I hope they're gonna cut the cake together. And it'll be beautiful. Yeah. ये मेरी है आरज़ू। Happy birthday to you. Happy birthday to you. On your 70th Birthday.
Retirement. Happy
Happy birthday to you. ਤੇਰਾ ਤਾਂ ਵੀ birthday.
In India.
So guys, ਹੁਣ ਅਸੀਂ ਕਰਨ ਲੱਗੇ ਆ ਕੇਕ ਦੀਆਂ ਤਿਆਰੀਆਂ, ਕੱਟਣ ਲੱਗੇ ਆ। ਡੈਡ ਦਾ ਤੇ ਆਲਰੇਡੀ ਕੱਟ ਚੁੱਕੇ ਆ ਕੇਕ। ਐਂਡ ਰਿਟਾਇਰਮੈਂਟ ਹੋਏ ਸੀ ਫਾਦਰ ਇਨ ਲਾਅ ਤੇ ਉਹਨਾਂ ਦੀ ਅਸੀਂ ਕੇਕ ਵਿੱਚੇ ਸੈਲੀਬ੍ਰੇਟ ਕੀਤਾ ਟੂਗੇਦਰ। ਮੇਰਾ ਹਸਬੈਂਡ 40 ਹੋਏ ਤੇ ਫਾਦਰ ਇਨ ਲਾਅ ਰਿਟਾਇਰਮੈਂਟ ਹੋਏ ਤੇ ਅਸੀਂ ਹੁਣ ਟੂਗੇਦਰ ਬਰਥਡੇ ਸੈਲੀਬ੍ਰੇਟ ਕਰਨ ਲੱਗੇ ਆ। ਕੇਕ ਤੇ ਕੱਟ ਲਿਆ ਡੈਡ ਨੇ, ਹੁਣ ਅਸੀਂ ਕੱਟਣ ਲੱਗੇ ਆ, ਸਾਡੀ ਵਾਰੀ। ਸੋ ਗਾਇਸ, ਮੈਂ ਨਾ ਆਵਾਜ਼ ਪਿੱਛੋਂ ਬੰਦ ਕੀਤੀ, ਮਿਊਟ ਕੀਤੀ, because you know ਨਾ, ਉਹਨਾਂ ਮਿਊਜ਼ਿਕ ਲੱਗਾ ਸੀ ਤੇ ਫਿਰ ਕਾਪੀਰਾਈਟ ਐਸ ਕਰਕੇ ਆ ਜਾਂਦਾ। ਫਿਰ ਮੈਂ ਕਿਹਾ ਚਲ ਆਵਾਜ਼ ਨੂੰ ਬੰਦ ਕਰ ਦਿੰਦੇ ਹਾਂ ਤੇ ਅਸੀਂ ਉੱਦਾਂ ਹੀ ਨੋਰਮਲੀ ਲਾਈਕ ਕਰਦੀ ਆ। Happy birthday to you. <laughs> So ਅਸੀਂ ਇੱਥੇ ਕੇਕ ਕੱਟ ਕਰਦੇ ਪਏ ਆ, ਬਟ ਸਾਰੀ ਫੈਮਿਲੀ ਆ, ਲਾਈਕ ਸਾਰੇ ਜਣੇ, ਤੇ ਫਤਿਹ ਸਿੰਘ ਹੀ ਮੇਰੇ ਹੱਥ ਦੇ ਵਿੱਚ ਵੜਿਆ ਹੋਇਆ ਹੈ ਤੇ ਚੀਕ ਵੀ ਮਾਰਦਾ ਪਿਆ ਸੀ ਓ। ਫਿਰ ਮੈਂ ਸਾਈਡ 'ਚ ਕੀਤਾ, ਮੈਂ ਉਹਨੂੰ ਕਿਹਾ ਮਿਊਜ਼ਿਕ ਬੰਦ ਕਰ ਦੇ ਤੇ ਹੋਰ ਕੁਛ ਅਸੀਂ ਲਾ ਲੈਂਦੇ ਹਾਂ, ਬਰਥਡੇ ਵਾਲਾ ਕੁਛ ਲਾ ਦੇ, because ਉਹਨਾਂ ਨੇ ਮਿਊਜ਼ਿਕ ਜੇ ਲਾਇਆ ਹੋਇਆ, ਬੰਦ ਵੀ ਨਹੀਂ ਕਰਨ ਦੇ ਸੀ। ਤੇ ਸੋ ਫਾਈਨਲੀ ਹੁਣ ਕੇਕ ਤੇ ਕੱਟ ਆਫ ਹੋ ਗਿਆ। ਕਸ ਮੈਂ ਉਹਨਾਂ ਨੂੰ ਕਿਹਾ ਚਲੋ ਹੁਣ ਕੇਕ ਪਾ ਦਿਓ ਮੂੰਹ ਦੇ ਵਿੱਚ ਫਟਾਫਟ, ਤੇ ਪਲੇਟ ਵਿੱਚ ਪਾ ਕੇ ਤੇ ਫੜਾਉਣੀ ਆ ਡੈਡ ਨੂੰ ਪਹਿਲੇ, ਪਹਿਲੇ ਵੱਡਿਆਂ ਨੂੰ ਦੇਣੀ ਆ ਤੇ ਉਹ ਪਹਿਲਾਂ ਆਪਣੇ ਪੁੱਤਰ ਨੂੰ ਖਵਾਉਣਗੇ ਤੇ ਫਿਰ ਬਾਅਦ ਵਿੱਚ ਅਸੀਂ ਖਵਾਵਾਂਗੇ, ਮੈਂ ਤੇ ਫਤਿਹ ਸਿੰਘ, ਤੇਗ ਸਿੰਘ। ਸੋ ਮੈਂ ਪਹਿਲੇ ਦੇਣੀ ਆ ਡੈਡ ਨੂੰ ਤੇ ਫਿਰ ਮੈਂ ਕਿਹਾ ਚੱਲ ਡੈਡ ਪਹਿਲੇ ਖਵਾ ਲੈਂਦੇ ਆ, ਤੇ ਫਿਰ ਡੈਡ ਪਹਿਲਾਂ ਖਵਾਉਣਗੇ ਤੇ ਫਿਰ ਅਸੀਂ ਸਾਰੇ ਖਵਾਵਾਂਗੇ। ਸੋ because ਵੱਡਿਆਂ ਦੀ ਰਿਸਪੈਕਟ ਕਰਨੀ ਵੀ ਜ਼ਰੂਰੀ ਹੁੰਦੀ ਆ, ਇਹ ਤੇ ਕੰਮ ਜ਼ਰੂਰੀ ਹੁੰਦਾ ਹੈ ਨਾ। ਸੋ ਇਹਨਾਂ ਦੇ ਪਾਉਂਦੇ ਆ ਮੂੰਹ ਦੇ ਵਿੱਚ ਤੇ ਚਲੋ ਖਾ ਲਓ ਜੀ ਫਟਾਫਟ।
Action.
Hold on, hold on, hold on. I'm not ready yet.
Yeah, but do it properly, innit?
Yeah, yeah, go on.
Look. Viji, look. Dad, look.
Yeah, yeah. Open your mouth, man. Wide open.
Happy birthday the song ਲਾ ਦੇਣਾ।
Happy birthday to you.
Happy birthday to you. Happy birthday to Mama. Happy birthday to you. Hip hip. Hip hip.
ਲਾਇਆ ਨਹੀਂ ਗਾਣਾ।
ਸੋ ਗਾਇਸ, ਸਾਰਿਆਂ ਨੇ ਪਾ ਦਿੱਤਾ ਕੇਕ ਮੂੰਹ ਦੇ ਵਿੱਚ ਤੇ ਹੁਣ ਪਾਉਣ ਲੱਗੀ ਆਂ ਮੈਂ ਤੇ ਆ ਗਈ ਆਂ। ਸੋ ਮੈਂ ਆਖਿਆ ਚਲ ਮੈਂ ਵੀ ਖਵਾ ਦਿੰਦੀ ਆਂ ਤੇ ਹੈਪੀ ਬਰਥਡੇ ਵੀ ਵਿਸ਼ ਕੀਤਾ। ਆਵਾਜ਼ ਮੈਂ ਪਿੱਛੋਂ ਬੰਦ ਕੀਤੀ, ਬਹੁਤ ਸ਼ੋਰ ਸੀ ਤੇ ਮਿਊਜ਼ਿਕ ਵੀ ਬਹੁਤ ਚੱਲਣ ਡਿਆ ਸੀ ਤੇ ਉਹਨਾਂ ਨੇ ਫੇਰ ਮਿਊਜ਼ਿਕ ਪਾਤਾ ਸੀ ਤੇ ਜਿਹਨੂੰ ਕਾਪੀਰਾਈਟ ਆ ਜਾਂਦਾ ਤੇ ਇਸ ਕਰਕੇ ਮੈਂ ਮਿਊਜ਼ਿਕ ਕੀਤਾ ਬੰਦ। ਸੋ ਮੈਂ ਬਰਥਡੇ ਵਿਸ਼ ਕਰਦੀ ਪਈ ਆਂ ਤੇ ਹੁਣ ਅਸੀਂ ਦੇਣ ਲੱਗੇ ਆਂ ਪ੍ਰੈਜ਼ੈਂਟ। ਮੈਂ ਤੇਗ ਨੂੰ ਕਿਹਾ, ਤੂੰ ਵੀ ਦੇ ਦੇ ਫਟਾਫਟ ਪਾਪਾ ਨੂੰ ਪ੍ਰੈਜ਼ੈਂਟ। ਤੇਗ ਨੇ ਦੇ ਦਿੱਤਾ। ਮੈਂ ਹੁਣੇ ਫੋਟੋਆਂ ਵੀ ਸੈਂਡ ਕਰ ਦਿਖਾਉਣੀ ਆ ਤੁਹਾਨੂੰ ਸਾਰੀਆਂ। ਮੈਂ ਫੋਟੋਆਂ ਐਡ ਕਰ ਦੂੰਗੀ ਜੋ ਅਸੀਂ ਬਰਥਡੇ ਤੇ ਇਹਨਾਂ ਨੂੰ ਪ੍ਰੈਜ਼ੈਂਟ ਦਿੱਤਾ ਏ। ਸੋ ਗਾਇਸ, ਫਾਈਨਲੀ ਫਤਿਹ ਸਿੰਘ ਨੂੰ ਵੀ ਮਿਲ ਗਿਆ ਪ੍ਰੈਜ਼ੈਂਟ। ਆਹ ਜਿਹੜੀਆਂ ਮੈਂ ਬਾਸਕਟਾਂ ਬਣਾਈਆਂ ਸੀ, ਮੈਂ ਕਿਹਾ ਇੱਕ ਇੱਕ ਸਾਰਿਆਂ ਨੂੰ ਦੇ ਦਿਓ। ਸੋ ਮਾਮਾ ਮਾਮੀ ਨੂੰ ਵੀ ਇੱਕ ਦੇ ਦਿੱਤਾ। ਆਹ ਮਾਮਾ ਹੈਗਾ ਏ ਤੇ ਮੇਰੇ ਹਸਬੈਂਡ ਦਾ, ਤੇ ਗਰੁੱਪ ਨੇ ਆਪਣੇ ਡੈਡੀ ਨੂੰ ਗਿਫਟ ਦੇ ਜਿਹੜਾ ਮੈਂ ਲੈ ਕੇ ਆਈ ਸੀ। ਸੋ ਮੇਰੇ ਕੋਲ ਤੇ ਬੋਲਿਆ ਵੀ ਨਹੀਂ ਜਾਂਦਾ, ਬਹੁਤ ਜ਼ਿਆਦਾ ਟਾਇਰਡ ਹੋ ਚੁੱਕੀ ਹਾਂ ਇਸ ਟਾਈਮ। ਸੋ ਮੈਂ ਕਿਹਾ ਚਲ ਮੈਂ ਵੀ ਥੋੜ੍ਹੇ ਆਪਣੇ ਪੋਸਟ ਲੈ ਲੈਂਦੀ ਹਾਂ ਬਾਥਰੂਮ ਵਿੱਚ ਜਾ ਕੇ। ਸੋ ਫਾਈਨਲੀ ਮੈਂ ਵੀ ਲੈ ਲਿਆ ਤੇ ਇੱਕ ਇੱਕ ਅਸੀਂ ਸਾਰਿਆਂ ਦੇ ਤੇ ਆਹ ਵਾਲਾ ਇੱਕ ਬੈਗ ਮੇਰੇ ਫਾਦਰ ਨੂੰ ਵੀ ਦਿੱਤਾ ਮੇਰੇ ਹਸਬੈਂਡ ਨੇ, ਇੱਕ ਪੋਸਟ ਦਾ ਜੋ ਮੈਂ ਉੱਥੋਂ ਪ੍ਰੈਜ਼ੈਂਟ ਲਏ ਸੀ। ਸੋ ਫਤਿਹ ਸਿੰਘ ਨੂੰ ਵੀ ਬਹੁਤ। Birthday to you.
Mango
Yeah, it's a mango flavor. Oh, wow. Happy birthday to you. Happy birthday, dear Papa. Happy birthday to you. <laughs> ਦੇਖਾ 40 ਨੂੰ ਸਹੀ ਕਰੀ, ਨੰਬਰ 40 ਨੂੰ। ਟੇਕ। ਸੋ ਗਾਇਸ, ਬਰਥਡੇ ਹੋ ਗਿਆ ਤੇ ਆਹ ਸਾਨੂੰ ਮਿਲੇ ਆ ਕੁਛ ਪ੍ਰੈਜ਼ੈਂਟ, ਕੇਕ ਸ਼ੇਕ। ਆ ਲਿਫਟ ਚੋਂ ਕੱਢ ਕੇ ਅਸੀਂ ਆਂਦੇ ਆ ਬਾਹਰ। ਤੇ ਡੋਰ ਖੋਲ੍ਹੇਗਾ ਪੁੱਤਰ? ਤੂੰ ਡੋਰ ਖੋਲ੍ਹ। ਇਹ ਲਾਈਟ ਵੀ ਜਗਾ, ਆ ਸਮਾਨ ਅੰਦਰ ਰੱਖ ਪੁੱਤ। ਸੋ ਹੁਣ ਅਸੀਂ ਮਿਲਦੇ ਹਾਂ ਤੁਹਾਨੂੰ ਸਵੇਰੇ ਤੇ ਇੱਥੇ ਕਰਦੇ ਹਾਂ ਵਲੌਗ ਐਂਡ। ਜੇ ਚੰਗਾ ਲੱਗਾ ਤਾਂ please like, share, subscribe. So guys, finally ਹੁਣ ਅਸੀਂ ਪਹੁੰਚੇ ਹਾਂ ਘਰ। ਘਰ ਅੰਦਰ ਆਏ ਹਾਂ ਤੇ ਬੱਚਿਆਂ ਨੂੰ ਵਾੜਿਆ ਮੈਂ ਬੈੱਡ 'ਚ ਤੇ ਆਹ ਪ੍ਰੈਜ਼ੈਂਟ ਇਕੱਠੇ ਹੋਏ ਤੇ ਹੁਣ ਮੈਂ ਆਈ ਹਾਂ ਕਿਚਨ ਤੇ, ਤੇ ਆਹ ਸਾਰਾ ਸਮਾਨ ਤੁਹਾਨੂੰ ਦਿਖਾਉਂਦੀ ਪਈ। ਆਹ ਵੇਖੋ ਸਾਰਾ ਸਮਾਨ। ਤੇ ਤੇਗ ਰੂਪ ਕਹਿੰਦਾ, "ਮੰਮੀ ਬੋਲ ਨਾ ਪਲੀਜ਼, ਸੌਣ ਦੇ, ਨੋਜ਼ੀ ਹੋਣ ਡਿਆ ਬਹੁਤ ਜ਼ਿਆਦਾ।" ਸੋ ਮੈਂ ਕਿਹਾ ਚੱਲ ਤੂੰ ਸੋ ਜਾ ਫਟਾਫਟ। ਸੋ ਇੱਥੇ ਨਾ ਮੈਂ ਲਾਈਕ ਸਾਰਾ ਸਮਾਨ ਕਰਨ ਡਈ ਹਾਂ ਤੇ ਆਹ ਹੋ ਗਿਆ, ਸਵੇਰ ਹੋ ਚੁੱਕੀ ਆ। ਸਵੇਰ ਦੇ ਵੱਜ ਗਏ ਆ 5 ਤੇ ਬੱਚੇ ਸੁੱਤੇ ਹੋਏ ਆ ਤੇ ਮੈਂ ਹੁਣ ਉੱਠ ਕੇ ਕਿਚਨ 'ਚ ਆਈ ਹਾਂ ਫਟਾਫਟ ਤੇ ਮੈਂ ਪੈਕ ਕਰਨ ਡਈ ਹਾਂ ਲੰਚ। ਤੇ ਇੱਥੇ ਮੈਂ ਕਿਹਾ ਲੰਚ ਤੇ ਸਾਰਾ ਮੈਂ ਕਰ ਦਿੱਤਾ ਪੈਕ। ਆਹ ਜਿਹੜਾ 40 ਨੰਬਰ ਦਾ ਕੇਕ ਸੀ ਨਾ, ਮੈਂ ਕਿਹਾ ਚੱਲ ਆਹ ਦਿੰਨੀ ਇਹਨਾਂ ਨੂੰ ਸਰਪ੍ਰਾਈਜ਼। ਸੋ ਇਹਨਾਂ ਨੂੰ ਮੈਂ ਦੇਣ ਲੱਗੀ ਹਾਂ 40 ਨੰਬਰ ਦਾ ਕੇਕ ਤੇ ਇੱਥੇ ਹਨੀ ਤੇ ਜਿੰਜਰ ਵਾਲੀ ਟੀ ਨਾਲ ਦੇਣ ਲੱਗੀ ਹਾਂ। ਤੇ ਬਾਕੀ ਰੋਟੀ ਮੈਂ ਦੋ ਬਣਾਈਆਂ ਸੀ, ਬਾਕੀ ਸਬਜ਼ੀ ਕੱਲ੍ਹ ਦੀ ਪਈ ਸੀ। ਮੈਂ ਸਾਰਾ ਕੁਛ ਪੈਕ ਵੈਸੇ ਫਰਿੱਜ 'ਚ ਵਾੜ ਗਈ ਸੀ। ਮੈਂ ਕਿਹਾ ਕੁਛ ਬਣਾਉਣਾ ਨਹੀਂ ਪਊਗਾ ਮੈਨੂੰ ਫਿਰ ਆਣ ਕੇ, ਬਸ ਥੱਕ ਗਏ, ਬਹੁਤ ਜ਼ਿਆਦਾ ਟਾਇਰਡ ਹੋ ਗਏ ਆ। ਤੇ ਸਾਰਾ ਕੁਛ ਮੈਂ ਪੈਕ ਕਰਕੇ ਉਹਨਾਂ ਨੂੰ ਦੇ ਦਿੱਤਾ। ਤੇ ਇੱਥੇ ਹੁਣ ਮੈਂ ਜਿੰਜਰ ਤੇ ਹਨੀ ਦੀ ਟੀ ਬਣਾਉਣ ਲੱਗੀ ਹਾਂ, ਉਹ ਵੀ ਨਾਲ ਪੈਕ ਕਰਕੇ ਦੇ ਦੂੰਗੀ ਉਹਨਾਂ ਨੂੰ ਕੰਮ ਵਾਸਤੇ। ਤੇ ਫਿਰ ਬਾਅਦ 'ਚੋਂ ਮੈਂ ਜਾਊਂਗੀ ਬੱਚਿਆਂ ਨੂੰ ਡਰੋਪ ਕਰਨ, 1 ਘੰਟਾ ਰੈਸਟ ਕਰਕੇ। ਤੇ ਫਿਰ ਮੈਂ ਕਿਹਾ ਚਲੋ ਪਹਿਲਾਂ ਤੁਹਾਨੂੰ ਗਾਇਸ ਨੂੰ ਇੱਥੇ ਵਲੌਗ ਐਂਡ ਕਰ ਦਿੰਦੇ ਹਾਂ ਤੇ ਘੜੀ ਰੈਸਟ ਕਰ ਦਿੰਦੇ ਹਾਂ। ਬਟ ਆ ਮੈਂ ਵਲੌਗ ਥੋੜ੍ਹਾ ਜਿਹਾ 1-2 ਘੰਟੇ ਅਪਲੋਡ ਲੇਟ ਕਰੂੰਗੀ। ਤੁਸੀਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ। ਐਕਚੁਅਲੀ ਹੁਣ ਕਰੂੰਗੀ, 10-11 ਵਜੇ ਨਾ ਕਰਨਾ ਸੀ ਤੇ ਬਟ ਮੈਂ ਹੁਣ ਕਿਹਾ ਸ਼ਾਮ ਨੂੰ ਕਰ ਦੂੰਗੀ ਮੇਬੀ। ਤੇ ਪਲੀਜ਼ ਤੁਸੀਂ ਸਾਰਾ ਵਲੌਗ ਵੇਖਣਾ ਐਂਡ ਤੀਕਰ ਤੇ ਮੈਨੂੰ ਵੀ ਪਿਆਰ ਦਿਆ ਕਰੋ ਬਹੁਤ ਸਾਰਾ। ਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਐਂਡ ਸ਼ੁਕਰੀਆ ਸਾਰਿਆਂ ਦਾ ਕਿ ਮੇਰਾ ਵਲੌਗ ਵਾਚ ਕਰਨ ਵਾਸਤੇ। Thank you so much, guys. ਮਿਲਾਂਗੇ ਨਵੇਂ ਤੇ ਵਧੀਆ ਵਲੌਗ ਨਾਲ। ਬਾਏ।